Canada ਪੁਲਿਸ ਦੇ ਵਿੱਚ ਭਰਤੀ ਹੋਇਆ ਪੰਜਾਬ ਦਾ ਨੌਜਵਾਨ, ਮਾਪਿਆਂ ਅਤੇ ਪਿੰਡ ਵਾਸੀਆਂ ਦੇ ਵਿੱਚ ਖੁਸ਼ੀ ਦੀ ਲਹਿਰ। ਜ਼ਿਲ੍ਹਾ ਸੰਗਰੂਰ ਦੇ ਪਿੰਡ ਬਿਜਲਪੁਰ ਦਾ ਨੌਜਵਾਨ ਕੈਨੇਡਾ ਪੁਲਿਸ ਦੇ ਵਿੱਚ ਭਰਤੀ ਹੋਇਆ ਵਾ, ਜਿਸ ਤੋਂ ਬਾਅਦ ਉਸ ਦੇ ਘਰ ਵਧਾਈ ਦੇਣ ਵਾਲਿਆਂ ਦਾ ਤਾਂਤਾ ਲੱਗਿਆ ਹੋਇਆ ਵਾ। ਪਰਿਵਾਰ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਪੁੱਤਰ ਕੈਨੇਡਾ ਪੁਲਿਸ ਦੇ ਵਿੱਚ ਭਰਤੀ ਹੋਇਆ ਵਾ, ਜਿਸ ਨੂੰ ਲੈ ਕੇ ਉਹਨਾਂ ਨੂੰ ਬਹੁਤ ਖੁਸ਼ੀ ਹੈ, ਪਰ ਅਫਸੋਸ ਵੀ ਹੈ, ਜੇਕਰ ਉਹ ਇੱਥੇ ਦੀਆਂ ਸਰਕਾਰਾਂ ਨੌਕਰੀਆਂ ਦਿੰਦੀਆਂ ਤਾਂ ਉਹਨਾਂ ਦਾ ਪੁੱਤ ਪੰਜਾਬ ਪੁਲਿਸ ਦੇ ਵਿੱਚ ਵੀ ਭਰਤੀ ਹੁੰਦਾ ਤੇ ਇਹ ਖੁਸ਼ੀ ਹੋਰ ਦੁੱਗਣੀ ਹੋਣੀ ਸੀ। ਇਸ ਮੌਕੇ ਲੜਕੇ ਦੇ ਪਰਿਵਾਰ ਵਾਲਿਆਂ ਨੇ ਕਿਹਾ ਕਿ ਉਹਨਾਂ ਨੂੰ ਯਕੀਨ ਸੀ ਕਿ ਉਹਨਾਂ ਦਾ ਪੁੱਤ ਇੱਕ ਦਿਨ ਉਹਨਾਂ ਦਾ ਨਾਮ ਜ਼ਰੂਰ ਚਮਕਾਏਗਾ ਤੇ ਹੁਣ ਕੈਨੇਡਾ ਪੁਲਿਸ ਦੇ ਵਿੱਚ ਭਰਤੀ ਹੋ ਕੇ ਨੌਜਵਾਨ ਨੇ ਜਿੱਥੇ ਪਰਿਵਾਰ ਦਾ ਨਾਮ ਰੋਸ਼ਨ ਕੀਤਾ ਵਾ, ਉੱਥੇ ਹੀ ਪੰਜਾਬ ਦਾ ਵੀ ਨਾਮ ਉਸ ਵੱਲੋਂ ਰੋਸ਼ਨ ਕੀਤਾ ਜਾ ਰਿਹਾ। ਪਰਿਵਾਰ ਵਾਲਿਆਂ ਦਾ ਹੋਰ ਕੀ ਹੈ ਕਹਿਣਾ, ਸੁਣੋ ਤੁਸੀਂ ਵੀ।
ਬਹੁਤ ਜ਼ਿਆਦਾ ਖੁਸ਼ੀ ਹੋਈ ਸਾਨੂੰ, ਬਹੁਤ ਹੱਦੋਂ ਵੱਧ ਖੁਸ਼ੀ ਹੈ ਜੀ। ਸਾਡੇ ਬੱਚੇ ਨੇ ਜਾ ਕੇ ਉੱਥੇ ਕੈਨੇਡਾ ਦੇ ਵਿੱਚ ਪੁਲਿਸ ਭਰਤੀ ਹੋਇਆ। ਪਰ ਸਾਨੂੰ ਇੱਕ ਗੱਲ ਦਾ ਬੜਾ ਅਫਸੋਸ ਹੈ ਵੀ ਜਿਹੜੇ ਚੰਗੇ ਬੱਚੇ ਨੇ ਇਹ ਬਾਹਰ ਜਾ ਰਹੇ ਨੇ। ਜੇ ਸਾਡੇ ਉਰੇ ਚੰਗੀਆਂ ਸਰਕਾਰਾਂ ਹੋਣ, ਚੰਗੀਆਂ ਸਿਹਤ ਦੇਣ, ਚੰਗੇ ਬੱਚਿਆਂ ਨੂੰ ਨੌਕਰੀਆਂ ਮਿਲਣ, ਸਾਡੇ ਬੱਚੇ ਬਾਹਰ ਨਾ ਜਾਣ। ਸਾਡੇ ਸਰਕਾਰਾਂ ਨੂੰ ਧਿਆਨ ਕਰਨਾ ਚਾਹੀਦਾ ਇਹ ਕੰਮਾਂ 'ਚ ਵੀ ਅਸੀਂ ਬੱਚਿਆਂ ਨੂੰ ਉਰੀ ਆਪਦੇ ਕੋਲੇ ਰੱਖੀਏ, ਚੰਗੇ ਬੱਚਿਆਂ ਨੂੰ ਬਾਹਰ ਨਾ ਜਾਣ।
ਤੁਹਾਡੇ ਕੱਲਾ ਕੱਲਾ ਬੇਟਾ ਸੀ, ਅੱਜ ਬਾਹਰ ਮਤਲਬ ਕਿ ਜਿਹੜੀ ਖੁਸ਼ੀ ਆ ਤੁਸੀਂ ਉਹਦਾ ਇੱਕ ਪੋਸਟਰ ਲਾ ਕੇ ਖੁਸ਼ੀ ਮਨਾ ਰਹੇ ਹੋ, ਕਿਵੇਂ ਲੱਗਦਾ ਤੁਹਾਨੂੰ?
ਸਾਨੂੰ ਲੱਗਦਾ ਤਾਂ ਬਹੁਤ ਚੰਗਾ ਜੀ, ਪਰ ਮੁੰਡਾ ਸਾਡਾ ਭਰਤੀ ਹੋਇਆ ਉੱਥੇ, ਬੜੀ ਖੁਸ਼ੀ ਹੈ। ਪਰ ਸਾਨੂੰ ਇੰਨਾ ਕੁ ਹੈ ਵੀ ਜੇ ਉਰੇ ਹੁੰਦੀ ਤਾਂ ਸਾਨੂੰ ਉਦੋਂ ਬਹੁਤ ਵੱਡੀ ਖੁਸ਼ੀ ਹੁੰਦੀ ਵੀ ਆਪਦੇ ਦੇਸ਼ 'ਚ ਰਹਿ ਕੇ, ਆਪਦੇ ਇੰਡੀਆ 'ਚ ਰਹਿ ਕੇ ਭਰਤੀ ਹੁੰਦਾ, ਉਰੇ ਮੁਲਾਜ਼ਮ ਹੁੰਦਾ, ਸਾਨੂੰ ਬਹੁਤ ਵੱਡੀ ਖੁਸ਼ੀ ਹੁੰਦੀ। ਪਰ ਅੱਜ ਫੇਰ ਵੀ ਸਾਨੂੰ ਮਹਿਸੂਸ ਕ- ਹੋ ਰਿਹਾ ਇਹ ਵੀ ਜਿਹੜਾ ਸਾਡਾ ਬੱਚਾ ਬਾਹਰ ਹੈ, ਅਸੀਂ ਉਰੇ ਖੁਸ਼ੀ ਮਨਾ ਰਹੇ ਹਾਂ। ਕਿੱਥੇ ਜੇ ਉਰੇ ਵਾਲੀਆਂ ਸਰਕਾਰਾਂ ਗੌਰ ਕਰਨ ਤਾਂ ਸਾਡੇ ਬੱਚੇ ਉਰੇ ਮੱਲੇ।
ਬਹੁਤ ਜ਼ਿਆਦਾ ਖੁਸ਼ੀ ਹੈ ਵੀਰੇ, ਸਾਡੇ ਬੱਚੇ ਦਾ ਬਚਪਨ ਦਾ ਸੁਪਨਾ ਪੂਰਾ ਹੋਇਆ। ਉਹਨੂੰ ਬਚਪਨ ਤੋਂ ਇਹੀ ਬਸ ਉਹਦੀ ਚੁਆਇਸ ਸੀ ਵੀ ਮੈਂ ਪੁਲਿਸ 'ਚ ਲੱਗਣਾ। ਬਸ ਉਰੇ ਵਧੀਆ ਪੜ੍ਹਦਾ ਤੀ, ਖੇਡਦਾ ਵੀ ਤੀ, ਬਹੁਤ ਵਧੀਆ ਤੀ।
ਹੂੰ
ਉੱਧਰ ਜਾ ਕੇ ਵੀ ਉਹਨੇ ਬਹੁਤ ਮਿਹਨਤ ਕੀਤੀ ਹੈ ਅਤੇ ਸਟੱਡੀ ਵੀ ਕੀਤੀ ਹੈ, ਆਪਦੇ ਸਰੀਰ ਵੀ ਫਿੱਟ ਰੱਖਿਆ, ਸਾਰਾ ਕੁਛ ਵਧੀਆ ਕੀਤਾ, ਜੋਬ ਮਿਲੀ ਹੈ ਵੀਰੇ, ਖੁਸ਼ੀ ਬਹੁਤ ਹੈ।
ਹੂੰ ਹੂੰ
ਪਰ ਜਿਹੜਾ ਆਪਣਾ ਮਾਂ ਪਿਓ ਦਾ ਬੱਚੇ ਨਾਲੋਂ ਗੈਪ ਪੈ ਜਾਂਦਾ, ਔਖਾ ਬਹੁਤ ਜ਼ਿਆਦਾ।
ਹੂੰ ਇਹ ਇਹ ਨਹੀਂ ਲੱਗਦਾ ਕਿ ਜੇ ਇਹੀ ਨੌਕਰੀ ਇੰਡੀਆ ਦੇ ਵਿੱਚ ਮਿਲੀ ਹੁੰਦੀ ਤਾਂ ਵੱਖਰਾ ਸ- ਜਿਹੜੀ ਖੁਸ਼ੀ 'ਚ ਹੋਰ ਵੀ ਜ਼ਿਆਦਾ ਹਿਸਾਬ ਤੁਹਾਡੇ 'ਚ ਸ਼ਾਮਲ ਹੋਣਾ ਸੀ ਅੱਜ?
ਮਿਲ ਜਾ ਮਿਲ ਜਾਣੀ ਸੀ ਵੀਰੇ। ਉਹਨੇ ਉਹਨੇ ਯੂਨੀਵਰਸਿਟੀ ਟਰਾਇਲ ਦਿੱਤੇ ਤੀ ਉਰੇ, ਬਸ ਉਹਨੂੰ ਉਰੇ ਵਾਲੀਆਂ ਸਰਕਾਰਾਂ ਦਾ ਪਤਾ, ਉਰੇ ਦੂਸਰਾ ਬੱਚਾ ਰੱਖ ਲਿਆ, ਇਹ ਉਹ ਕਰਤਾ, ਫਿਰ ਸਾਨੂੰ ਤਾਂ ਕਰਕੇ ਬਾਹਰ ਭੇਜਣਾ ਪਿਆ।
ਹੂੰ
ਨਹੀਂ ਉਹ ਤਾਂ ਜਾਂਦਾ ਨਹੀਂ ਸੀ, ਖੁਸ਼ੀ ਨਹੀਂ ਸੀ। ਉਹ ਉਰੇ ਕਰ ਲੈਂਦਾ, ਬਹੁਤ ਕੁਛ ਕਰ ਲੈਂਦਾ ਉਰੇ ਉਹ। ਸਾਨੂੰ ਮਾਣ ਵੀ ਤੀ ਬਚਪਨ ਤੋਂ ਹੀ, ਉਹ ਛੋਟਾ ਹੁੰਦਾ ਪੂਰਾ। ਫਿਰ ਦੋ ਹਜ਼ਾਰ ਜਦੋਂ ਸੱਤ ਚ ਵਰਲਡ ਕੱਪ ਚੱਲਿਆ, ਉਦੋਂ ਉਹਨੂੰ ਬਹੁਤ ਖੁਸ਼ੀ ਤੀ ਵੀ ਮੈਂ ਖੇਡਿਆ, ਛੋਟਾ ਜਿਹਾ ਹੁੰਦਾ ਸੀ ਉਦੋਂ ਉਹ।
ਹੂੰ
ਸਾਡੇ ਉਹ ਜਿਹੜੇ ਰਿਸ਼ਤੇਦਾਰ ਸੁਲਤਾਨ ਉਰੀ, ਸ਼ਮਸਪੁਰ ਉਰੀ, ਉਹ ਸਾਡੇ ਰਿਸ਼ਤੇਦਾਰ ਸੀ, ਉਹਨਾਂ ਕੋਲੇ ਜਾਂਦਾ ਖੇਡਦਾ।
ਬਹੁਤ ਵਧੀਆ ਕਰਦਾ ਤੀ, ਮਿਹਨਤ ਬਹੁਤ ਕੀਤੀ ਵੀਰੇ, ਉਰੋਂ ਭੱਟੀ ਵਾਲ ਤੱਕਰ ਗੁਰੂ ਘਰ ਤੱਕਰ ਭੱਜਣ ਜਾਂਦਾ ਸੀ। ਕੈਨੇਡਾ ਜਾ ਕੇ ਵੀ ਬਹੁਤ ਉਹਨੇ ਸਟਰਗਲ ਕਰਿਆ। ਹੁਣ ਵੀ ਉਹਨੇ ਜਿਹੜੀ ਆਹ ਜੁਆਇਨਿੰਗ ਲਈ ਆ ਪੁਲਿਸ 'ਚ, ਬਹੁਤ ਜ਼ਿਆਦਾ ਸਟਰਗਲ ਕਰਿਆ ਵੀ ਮੇਰਾ ਮੁੰਡਾ ਕੁਛ ਬਣੇ। ਜਦੋਂ ਉਰੋਂ ਗਿਆ, ਮੈਂ ਉਹ ਕਹਿ ਕੇ ਭੇਜਿਆ ਸੀ ਵੀ ਪੁੱਤ ਗਲਤ ਕੰਮਾਂ 'ਚ ਨਾ ਪੈ ਜੀ, ਵੀ ਉੱਧਰ ਜਾ ਕੇ ਬਸ ਤੂੰ ਸਾਡਾ ਮਾਂ ਪਿਓ ਦਾ ਨਾਮ ਰੋਸ਼ਨ ਕਰੀ। ਖੁਸ਼ੀ ਹੈ ਬਹੁਤ ਜ਼ਿਆਦਾ, ਪਰ ਜਿਹੜਾ ਸਾਡਾ ਮਾਂ ਪਿਓ ਦਾ ਬੱਚਿਆਂ ਦਾ ਗੈਪ ਪੈ ਜਾਂਦਾ, ਉਹ ਵੀ ਦਿਨ ਬਹੁਤ ਔਖੇ ਨੇ ਕੱਢਣੇ।
ਜਿਵੇਂ ਅ, ਬੱਚਿਆਂ ਨੂੰ ਮਜਬੂਰੀ ਬਣ ਜਾਂਦੀ ਹੈ ਬਾਹਰ ਭੇਜਣਾ, ਅੱਜ ਖੁਸ਼ੀ ਦਾ ਦਿਨ ਹੈ, ਮਤਲਬ ਕਿ ਕਿੱਦਾਂ ਦਿਲ ਨੂੰ ਕਿੱਦਾਂ ਲੱਗ ਰਿਹਾ? ਕਿਉਂਕਿ ਜੇਕਰ ਤੁਹਾਡੇ ਕੋਲੇ ਹੁੰਦਾ, ਇੱਥੇ ਉਹਨੂੰ ਨੌਕਰੀ ਮਿਲੀ ਹੁੰਦੀ, ਮਾਂ ਉਹਨੂੰ ਆਪਦੇ ਸੀਨੇ ਨਾਲ ਲਾਉਂਦੀ ਹੈ, ਕਿ ਕਿੱਦਾਂ ਮਹਿਸੂਸ ਹੋ ਰਿਹਾ?
ਬਹੁਤ ਵੀਰੇ ਉਹ ਲੱਗਦਾ, ਔਖਾ ਤਾਂ ਬਹੁਤ ਲੱਗਦਾ। ਛੋਟਾ ਸੀ, ਬੇਟੀਆਂ ਨੇ ਆ ਦੋ ਬੇਟੀਆਂ ਤੋਂ ਛੋਟਾ ਸੀ, ਮਸਾਂ ਹੋਇਆ ਸੀ, ਭੇਜਿਆ ਵੀ ਮਸਾਂ ਸੀ।
ਹੂੰ
ਛੇ ਸਾਲ ਹੋ ਗਏ, ਜੀ ਨਹੀਂ ਲੱਗਦਾ ਪਰ ਭੇਜ ਕੇ।
ਹੂੰ
ਬਸ ਫਿਰ ਹੁਣ ਸਰਕਾਰਾਂ ਦਾ ਕੁਛ ਆਪਦਾ ਉਦੋਂ ਇਹ ਹੋ ਗਿਆ ਵੀਰੇ, ਬੱਚਿਆਂ ਨੂੰ ਦੇਖ ਦੇਖ ਸਾਨੂੰ ਐ ਤੇ ਵੀ ਬਾਹਰ ਪਤਾ ਨਹੀਂ ਕੀ ਹੈ।
ਹੂੰ
ਚਲੋ ਉੱਧਰ ਦੀ ਸਰਕਾਰ ਨੇ ਧਰਤੀ ਤੇ ਵੀ ਉਹਨੇ ਬਹੁਤ ਕੁਛ ਬਣਾਇਆ, ਖੱਟਿਆ, ਉੱਧਰ ਜਾ ਕੇ ਵੀ ਬਹੁਤ ਕੁਛ ਬਣਾਇਆ, ਪਰ ਫੇਰ ਵੀ ਜਿਹੜਾ ਉਰੇ ਹੁਣ ਸਾਡੇ ਕੋਲੇ ਹੁੰਦਾ ਜ਼ਿਆਦਾ ਖੁਸ਼ੀ ਹੁੰਦੀ। ਹਾਂ।
ਬਹੁਤ ਖੁਸ਼ੀ ਦੀ ਗੱਲ ਹੈ ਜੀ ਵੀ ਮੇਰੇ ਬ੍ਰਦਰ ਨੇ ਜਾ ਕੇ ਉੱਧਰ ਬਹੁਤ ਵਧੀਆ ਕੋਸ਼ਿਸ਼ ਕੀਤੀ ਅਤੇ ਉਹਨੇ ਉੱਧਰ ਜਾ ਕੇ ਨੌਕਰੀ ਹਾਸਲ ਕੀਤੀ ਹੈ ਜੀ। ਬਟ ਜੇ ਉਹ ਇਹੀ ਜੋਬ ਇੱਧਰ ਹਾਸਲ ਕਰਦਾ ਜੀ ਤਾਂ ਸਾਨੂੰ ਹੋਰ ਵੀ ਜ਼ਿਆਦਾ ਖੁਸ਼ੀ ਮਹਿਸੂਸ ਹੋਣੀ ਸੀ, ਕਿਉਂਕਿ ਸਾਡਾ ਭਰਾ ਸਾਡੇ ਕੋਲ ਵੀ ਹੁੰਦਾ ਅਤੇ ਇੱਧਰ ਪੰਜਾਬ 'ਚ ਤਰੱਕੀ ਕਰਦਾ ਤਾਂ ਸਾਨੂੰ ਇਸ ਤੋਂ ਵੀ ਜ਼ਿਆਦਾ ਖੁਸ਼ੀ ਹੋਣੀ ਸੀ। ਬਟ ਅਸੀਂ ਅੱਜ ਵੀ ਉਹ 'ਤੇ ਪ੍ਰਾਊਡ ਫੀਲ ਕਰਦੇ ਹਾਂ ਜੀ ਕਿ ਉਹਨੇ ਅੱਜ ਮਤਲਬ ਉੱਧਰ ਜਾ ਕੇ, ਉਸ ਬਾਹਰਲੀ ਧਰਤੀ 'ਤੇ ਜਾ ਕੇ ਇੰਨੀ ਸਟਰਗਲ ਕਰਕੇ ਜੀ ਅੱਜ ਆਪਦੇ ਆਪ ਨੂੰ ਬਹੁਤ ਕਾਮਯਾਬ ਬਣਾਇਆ।
ਅੱਜ ਖੁਸ਼ੀ ਦੇ ਦਿਨ ਉਹਨੂੰ ਮਿਸ ਕਰ ਰਹੇ ਹੋ?
ਹਾਂਜੀ, ਬਹੁਤ ਜ਼ਿਆਦਾ ਮਿਸ ਕਰ ਰਹੇ ਹਾਂ ਜੀ, ਕਿਉਂਕਿ ਸਾਡੇ ਤੋਂ ਛੋਟਾ ਹੀ ਦੋਨਾਂ ਤੋਂ, ਓਬਵੀਅਸਲੀ ਵੱਡੀਆਂ ਭੈਣਾਂ ਨੂੰ ਆਪਣੇ ਭਰਾ ਦਾ ਜ਼ਿਆਦਾ ਹੀ ਹੁੰਦਾ ਜੀ। ਅੱਜ ਅੱਜ ਉਹਦਾ ਬਰਥਡੇ ਵੀ ਆ ਤਾਂ ਅਸੀਂ ਉਹਨੂੰ ਅੱਜ ਬਹੁਤ ਜ਼ਿਆਦਾ ਮਿਸ ਕਰ ਰਹੇ ਹਾਂ, ਬਟ ਅਸੀਂ ਪ੍ਰਾਊਡ ਵੀ ਬਹੁਤ ਜ਼ਿਆਦਾ ਫੀਲ ਕਰਦੇ ਹਾਂ ਜੀ।